ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸੀਐਮ ਭਗਵੰਤ ਮਾਨ ਬਾਰੇ ਕਹਿੰਦੇ ਸੀਗੇ ਕਿ ਸਰਕਾਰ ਦੇ ਵਿੱਚ ਆ ਕੇ ਸਭ ਤੋਂ ਜ਼ਿਆਦਾ ਅਗਰ ਮੇਲਾ ਲੁੱਟਿਆ ਹੈ ਕਿਸੇ ਨੇ ਤੇ ਉਹ ਸੀਐਮ ਭਗਵੰਤ ਮਾਨ ਨੇ ਲੁੱਟਿਆ, ਕਿਉਂਕਿ ਇਹਦਾ ਦੂਜਾ ਵਿਆਹ ਜੋ ਹੋ ਗਇਆ। ਹਣ ਇੱਕ ਨਵਾਂ ਮਾਮਲਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਇੱਕ ਕੁੜੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਬਾਰੇ ਕੁਝ ਕਹਿਣ ਡਈ ਹੈਗੀ ਹੈ। ਕੀ ਕਹਿਣ ਡਈ ਹੈਗੀ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
Sukhbir Badal ਨੂੰ ਲੈ ਕੇ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੁਆਰਾ ਕੱਲ੍ਹ ਇਹ ਗੱਲ ਕਹੀ ਗਈ ਹੈ ਕਿ ਭਗਵੰਤ ਸਿੰਘ ਮਾਨ ਨੇ ਦੂਜਾ ਵਿਆਹ ਕਰਵਾ ਕੇ ਅਸਲੀ ਮੇਲਾ ਤਾਂ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੁੱਟ ਲਿਆ। ਪਰ ਦੂਜੇ ਪਾਸੇ ਅੱਜ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਉੱਤੇ ਮਾਮਲਾ ਸਾਹਮਣੇ ਆ ਗਿਆ, ਉਹੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਇਹ ਸ਼ਬਦ, ਇਹ ਬੋਲ, ਇਹ ਵੀਡੀਓ ਤੁਹਾਡੇ ਨਾਲ ਮੈਂ ਉਸੇ ਕੁੜੀ ਦੀ ਸਾਂਝੀ ਕਰਨ ਜਾ ਰਿਹਾ ਜਿਹੜੀ ਕਹਿੰਦੀ ਹੈ ਕਿ ਉਮਰਾਂ ਦਾ ਤਕਾਜ਼ਾ ਚਾਹੇ ਜੋ ਮਰਜ਼ੀ ਹੈ, ਪਰ ਮੈਨੂੰ ਤਾਂ Sukhbir Badal ਦੇ ਨਾਲ ਪਿਆਰ ਹੋ ਗਿਆ। ਇਹ ਪਹਿਲੀ ਵਾਰ ਤੁਸੀਂ ਇੱਕ ਐਸਾ ਵੀਡੀਓ ਦੇਖਣ ਜਾ ਰਹੇ ਹੋ ਜਿਹਦੇ ਨਾਲ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਤਰਥੱਲੀ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਔਰ ਵਿਰੋਧੀ ਧਿਰਾਂ ਨੂੰ ਇਹ ਬਹੁਤ ਵੱਡਾ ਮੁੱਦਾ ਮਿਲ ਜਾਣਾ ਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਕਹਿੰਦੇ ਸੀ, ਬਾਕੀ ਹੋਰ ਸਾਰੇ ਮੰਤਰੀਆਂ ਨੂੰ ਕਹਿ ਰਹੇ ਆ। ਅੱਜ ਤੁਹਾਡੇ ਸਾਹਮਣੇ ਮੈਂ ਦੋ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਬਿਆਨ ਦਿੱਤਾ ਤੇ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਔਰ ਕਈ ਸਾਰੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ ਕਿਹਾ ਕਿ ਭਾਈ ਇਹ ਤਾਂ ਦੂਜੇ ਵਿਆਹ ਕਰਵਾ ਰਹੇ ਨੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਉੱਤੇ ਇੱਕ ਕੁੜੀ ਦਾ ਵੀਡੀਓ ਆ ਗਿਆ, ਉਹ ਖੁਦ ਕਹਿ ਰਹੀ ਹੈ ਤੇ ਮੈਂ ਤੁਹਾਨੂੰ ਇਹ ਦੋਵੇਂ ਵੀਡੀਓ ਸੁਣਾਉਣ ਜਾ ਰਿਹਾ। ਔਰ ਤੀਸਰੀ ਸਭ ਤੋਂ ਵੱਡੀ ਖਬਰ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ BJP ਦੇ ਨਾਲ ਗੱਠਜੋੜ ਕਰਨ ਜਾ ਰਹੇ ਨੇ, ਉਸ ਤੇ ਵੀ ਚਰਚਾ ਕਰਾਂਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਜੀ ਦੋ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਆਉਣ ਵਾਲੇ 27 ਦੇ ਵਿੱਚ ਹਰਾ ਸਕਦੀਆਂ ਨੇ, ਤਾਂ ਉਹਦੇ ਉੱਤੇ ਕੀ ਇਹਨਾਂ ਦਾ ਰਿਐਕਸ਼ਨ ਹੈ, ਕੀ ਮਾਮਲਾ ਹੈ ਔਰ ਕਿਵੇਂ ਇਹ ਗੱਠਜੋੜ ਕਰਕੇ ਸਰਕਾਰ ਬਣਾ ਸਕਦੇ ਆ ਜਾਂ ਨਹੀਂ, ਇਹਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਜਿਹੜੀ ਸਭ ਤੋਂ ਵੱਡੀ ਖਬਰ ਨੇ ਅੱਜ ਪੂਰੇ ਪੰਜਾਬ ਦੇ ਅੰਦਰ ਅੱਗ ਮਚਾ ਦਿੱਤੀ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਦੋਵੇਂ ਖਬਰਾਂ। ਔਰ ਪਹਿਲਾ ਬਿਆਨ ਤੁਹਾਨੂੰ ਮੈਂ ਹੁਣ ਸੁਖਬੀਰ ਸਿੰਘ ਬਾਦਲ ਦਾ ਸੁਣਾਉਂਗਾ ਕਿ ਸੁਖਬੀਰ ਬਾਦਲ ਨੇ ਇਹ ਗੱਲ ਕਹਿ ਕੇ ਇੱਕ ਨਵੀਂ ਜੰਗ ਤਾਂ ਦੇਖੋ ਪਹਿਲਾਂ ਹੀ ਛੇੜ ਦਿੱਤੀ ਸੀ, ਪਰ ਦੂਜੇ ਪਾਸੇ ਜੀ ਇੱਕ ਕੁੜੀ ਸਾਹਮਣੇ ਆ ਗਈ ਹੈ, ਉਹ ਸੁਖਬੀਰ ਸਿੰਘ ਬਾਦਲ ਬਾਰੇ ਕੀ ਕਹਿ ਰਹੀ ਹੈ, ਉਹ ਸੁਣ ਲਓ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਆਖਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਪਿਆਰ ਦੇ ਚੱਕਰ ਦੇ ਵਿੱਚ ਜਾਂ ਕਹਿੰਦੇ ਜੀ ਉਹਨਾਂ ਦੇ ਪਿਆਰ ਨੇ ਵੱਡਾ ਪਵਾੜਾ ਪਵਾ ਦਿੱਤਾ ਪੰਜਾਬ ਦੇ ਅੰਦਰ, ਉਹ ਕੀ ਉਹ ਸਾਂਝਾ ਕਰਦੇ ਆ। ਪਹਿਲਾਂ ਸੁਖਬੀਰ ਬਾਦਲ ਸੁਣੋ ਕੀ ਕਹਿੰਦੇ ਨੇ।
ਇੱਕ ਅਸਲੀ ਮੇਲਾ ਲੁੱਟਿਆ ਭਗਵੰਤ ਮਾਨ ਨੇ ਵਿਆਹ ਕਰਾ ਕੇ, ਨਹੀਂ ਤਾਂ ਵਿਆਹ ਵੀ ਨਹੀਂ ਹੋਣਾ ਸੀਗਾ।
ਸਾਰੇ ਜਿੰਨੇ ਇਹਨਾਂ ਦੇ ਫਰਾਡ ਐਮਐਲਏ ਸਾਰੇ ਵਿਆਹ ਕਿਉਂ ਕਰਾ ਰਹੇ ਆ? ਉਹਨੂੰ ਪਤਾ 5 ਸਾਲ ਹੋ ਗਿਆ, ਹੋ ਗਿਆ, ਕਿਸੇ ਦਾ ਨਹੀਂ ਹੋਣਾ। ਹਰ ਰੋਜ਼ ਦੇਖ ਲਓ, ਕੋਈ ਨਾ ਕੋਈ ਮੰਤਰੀ ਐਮਐਲਏ ਦਾ ਵਿਆਹ ਹੋਈ ਜਾਂਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਸੀਗੇ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਮੁੱਖ ਮੰਤਰੀ, ਔਰ ਇਹਨਾਂ ਦੇ ਕਈ ਮੰਤਰੀਆਂ ਦੇ ਉੱਤੇ ਵਿਆਹ ਕਰਾਉਣ ਦੇ ਵੱਡੇ ਦੋਸ਼ ਲਾਏ ਸੀ। ਕਹਿੰਦਾ ਜੀ 5 ਸਾਲਾਂ ਦੇ ਵਿੱਚ ਵਿੱਚ ਜੇ ਕਿਸੇ ਦਾ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਇਹਨਾਂ ਦੇ ਵਿਆਹ ਨਹੀਂ ਹੋਣੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਅੱਜ ਕੁੜੀ ਸਾਹਮਣੇ ਆਈ ਹੈ, ਉਹ ਕੀ ਕਹਿ ਰਹੀ ਹੈ ਆਪ ਹੀ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਧਮਾਕੇਦਾਰ ਹੈ, ਸੁਣੋ।
ਕਹਿੰਦੇ ਉਮਰਾਂ ਦਾ ਇੰਨਾ ਗੈਪ ਵੀ ਹੈ, ਫਿਰ ਪਿਆਰ ਕਿਵੇਂ ਮੁਕੰਮਲ ਹੋ ਸਕਦਾ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਉਹ ਸੁਖਬੀਰ ਜੀ ਨੇ, ਸੁੱਖਾ ਨਾ ਕਹੋ ਪਲੀਜ਼। ਮੈਂ
ਪਰ ਸਾਰੀ ਦੁਨੀਆ ਇਹ ਚੀਜ਼ ਕਹਿੰਦੀ ਹੈ।
ਉਹ ਸਾਰੀ ਦੁਨੀਆ ਨਾਲ ਆਪਾਂ ਦੁਨੀਆ ਦਾ ਕੰਪੀਟੀਸ਼ਨ ਥੋੜੀ ਕਰਨਾ ਹੈ ਨਾ। ਤੇ ਹੁਣ ਜੇ ਚਰਚਾ ਚੱਲੀ ਪਈ ਹੈ ਉਹਨਾਂ ਦੀ, ਸੁਖਬੀਰ ਜੀ ਮੇਰਾ ਕ੍ਰਸ਼ ਨੇ, ਪਿਛਲੇ 10-12 ਸਾਲਾਂ ਤੋਂ ਮੇਰੇ ਕ੍ਰਸ਼ ਨੇ, ਪਹਿਲਾਂ ਬਚਪਨ ਤੋਂ।
ਪਰ ਮੈਂ ਜਾਣਨਾ ਚਾਹੂੰਗੀ ਕ੍ਰਸ਼ ਉਹੀ ਕਿਉਂ ਨੇ?
Don't have any valid reason. So ਮਤਲਬ ਜਦੋਂ ਤੁਸੀਂ ਕਿਸੇ ਤੇ ਕ੍ਰਸ਼ ਹੁੰਦੇ ਹੋ ਨਾ, ਤਾਂ ਜ਼ਰੂਰੀ ਨਹੀਂ ਹੁੰਦਾ ਤੁਸੀਂ ਉਹਦੀ ਸ਼ਕਲ ਤੇ ਕ੍ਰਸ਼ ਹੋ, ਉਹਦੀ ਉਮਰ ਤੇ ਕ੍ਰਸ਼ ਹੈ ਤੁਹਾਨੂੰ, ਜਾਂ ਉਹਦੀ ਪਰਸਨੈਲਿਟੀ ਜਾਂ ਉਹਦੇ ਫਾਈਨੈਂਸ ਤੇ। ਕ੍ਰਸ਼ ਦਾ ਮਤਲਬ ਹੁੰਦਾ ਕਿ ਤੁਸੀਂ ਬਸ ਉਹਨੂੰ ਦੇਖ ਕੇ ਤੁਸੀਂ ਖਤਮ ਹੀ ਹੋ, ਮਤਲਬ ਉਹ ਬੰਦੇ ਦੀ ਐਡੀ ਗੱਲਬਾਤ ਹੈ। ਉਹ ਮੈਨੂੰ Sukhbir Badal 'ਚ ਜੋ ਲੱਗਦੀ, ਉਹ ਮੈਨੂੰ ਹੋਰ ਕਿਸੇ 'ਚ ਨਹੀਂ ਲੱਗਦੀ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਨੂੰ ਉਸ ਕੁੜੀ ਨੇ ਕਿਹਾ, ਅੱਗੋਂ ਕਹਿੰਦੀ ਉਹਨੂੰ ਸੁੱਖਾ ਨਾ ਕਿਹੋ। ਉਹ ਅੱਗੋਂ ਜਿਹੜੀ ਕੁੜੀ ਪੁੱਛ ਰਹੀ ਆ ਉਹ ਕਹਿੰਦੀ ਜੀ ਪੰਜਾਬ ਦੇ ਅੰਦਰ ਆਮ ਹੀ ਲੋਕ ਕਹਿੰਦੀ ਸੁੱਖਾ ਵੀ ਕਹਿੰਦੇ ਨੇ। ਔਰ ਹੁਣ ਸੁਖਬੀਰ ਸਿੰਘ ਬਾਦਲ ਕੀ ਇਸ ਤੇ ਜਵਾਬ ਦੇਣਗੇ? ਭਾਵੇਂ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਦੋਸ਼ ਨਹੀਂ ਹੈ ਹਾਲਾਂਕਿ, ਪਰ ਉਹ ਕੁੜੀ ਕਹਿ ਰਹੀ ਹੈ। ਪਰ ਇੱਕ ਮੁੱਦਾ ਤਾਂ ਬਣ ਗਿਆ ਨਾ ਪੰਜਾਬ ਦੇ ਅੰਦਰ, ਜਿਵੇਂ ਕਿ ਵਿਰੋਧੀਆਂ ਨੂੰ ਘੇਰਦੇ ਨੇ ਸੁਖਬੀਰ ਸਿੰਘ ਬਾਦਲ, ਸਿੱਧੇ ਮੁੱਖ ਮੰਤਰੀ ਤੇ ਦੋਸ਼ ਕਿ ਉਹਨੇ ਦੂਜਾ ਵਿਆਹ ਕਰਵਾ ਲਿਆ ਜੀ। ਔਰ ਹੁਣ ਪੰਜਾਬ ਦੇ ਇਕੱਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਨਹੀਂ, ਬਲਕਿ ਜਿੰਨੇ ਵੀ ਇਹਨਾਂ ਦੇ ਮੰਤਰੀ ਜਾਂ BJP ਦੇ ਵਿੱਚੋਂ ਕੋਈ ਇਹਨਾਂ ਦੇ ਵਿਰੋਧੀ ਨੇਤਾ, ਉਹ ਵੀ ਭਾਈ ਇਹਨਾਂ ਗੱਲਾਂ ਤੇ ਘੇਰਨਗੇ। ਔਰ ਹੁਣ ਦੂਜੇ ਪਾਸੇ ਵਿਰੋਧੀ ਧਿਰ ਤਾਂ BJP ਨਹੀਂ ਰਹੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਮਨਰੇਗਾ ਦਾ ਕਰਕੇ BJP ਦੇ ਉੱਤੇ ਦੋਸ਼ ਲਾ ਰਹੇ ਆ, ਕਹਿੰਦਾ ਇਹ ਗਰੀਬਾਂ ਦਾ ਪੈਸਾ ਕੇਂਦਰ ਖਾ ਗਈ ਹੈ। ਔਰ ਦੂਜੇ ਪਾਸੇ ਚਰਚਾਵਾਂ ਇਹ ਵੀ ਨੇ, ਕਹਿੰਦੇ ਜੀ ਹੁਣ ਪੰਜਾਬ ਦੇ ਅੰਦਰ ਗੱਠਜੋੜ ਹੋ ਸਕਦਾ। ਜੇਕਰ ਪੰਜਾਬ ਦੇ ਵਿੱਚ ਗੱਠਜੋੜ ਹੁੰਦਾ, ਆਮ ਆਦਮੀ ਪਾਰਟੀ ਨੂੰ ਕੀ ਹੁਣ ਸੁਖਬੀਰ ਸਿੰਘ ਬਾਦਲ ਮਾਤ ਦੇ ਦੇਣਗੇ ਜਾਂ ਨਹੀਂ, ਸਵਾਲ ਇਹ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਇਹਨਾਂ ਨੇ ਆਪਣੀ ਰਣਨੀਤੀ ਬਣਾ ਲਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵੱਡੇ ਵੱਡੇ ਕਦਮ ਪੰਜਾਬ ਦੇ ਅੰਦਰ ਜਿਹੜੇ ਚੱਕੇ ਨੇ, ਇਹਨਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਸਰਕਾਰ ਬਣੂਗੀ, ਕਿਉਂਕਿ ਨਸ਼ਿਆਂ ਦੇ ਉੱਤੇ ਮੁੱਖ ਮੰਤਰੀ ਨੇ ਰੋਕ ਲਾਈ ਹੈ। ਇਸੇ ਹਵਾਲੇ ਦੇ ਵਿੱਚ ਲੋਕ ਜਾ ਰਹੇ ਨੇ, ਲੋਕ ਕਹਿੰਦੇ ਆ ਕਿ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ। ਤਾਂ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਬਿਕਰਮ ਸਿੰਘ ਮਜੀਠੀਆ ਚੱਕਿਆ, ਬਹੁਤ ਸਾਰੇ ਵੱਡੇ ਵੱਡੇ ਤਸਕਰ ਜੇਲ੍ਹਾਂ ਦੇ ਵਿੱਚ ਬੰਦ ਕੀਤੇ, ਵੱਡੇ ਵੱਡੇ ਪੁਲਿਸ ਅਫਸਰ, ਕਿਉਂਕਿ ਕੱਲ੍ਹ ਵੀ ਦੇਖੋ ਜਿਵੇਂ ਕਿ ਇੱਕ ਵੱਡਾ ਅਧਿਕਾਰੀ ਫੜਿਆ ਜਾਂਦਾ, ਕੋਈ SHO suspend ਕੀਤਾ ਜਾਂਦਾ, ਕੋਈ DSP ਫੜਿਆ ਜਾਂਦਾ, DIG Bhullar ਵਰਗੇ ਫੜੇ ਜਾਂਦੇ ਨੇ, ਤਾਂ ਉਹ ਕਿਹਦੇ ਕਾਰਜਕਾਲ ਦੇ ਵਿੱਚ ਹੋ ਰਿਹਾ, ਕਿਹਦੀ ਸਰਕਾਰ ਦੇ ਅੰਦਰ ਹੋ ਰਿਹਾ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਆਪਣੇ ਪੱਧਰ ਦੇ ਉੱਤੇ ਨਿਰਪੱਖ ਹਾਲੇ ਤੱਕ ਤਾਂ ਚੱਲ ਰਹੇ ਨੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ CM ਮਾਨ ਪੰਜਾਬ ਦੇ ਲੋਕਾਂ ਤੋਂ ਭੱਜਣਗੇ ਤੇ ਸਰਕਾਰ ਤਾਂ ਆਪੇ ਪਲਟਾ ਮਾਰ ਜਾਣੀ ਹੈ। ਪਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪੰਜਾਬ ਦੇ ਵਿੱਚ BJP ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਜੇਕਰ ਵਾਕਈ BJP ਦੇ ਨਾਲ ਇਹਨਾਂ ਦਾ ਗੱਠਜੋੜ ਹੋ ਜਾਂਦਾ ਤਾਂ ਕੀ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਬਣ ਸਕਦੀ ਹੈ? ਬਹੁਤੇ ਸਾਥੀਆਂ ਦਾ ਕਹਿਣਾ ਪੰਜਾਬ ਦੇ ਵਿੱਚੋਂ, ਕਹਿੰਦੇ ਜੀ BJP ਨੂੰ ਤਾਂ ਪਹਿਲੀ ਵੋਟ ਨਹੀਂ ਪੈ ਰਹੀ, ਅਕਾਲੀ ਦਲ ਬਹੁਤ ਜ਼ਿਆਦਾ ਉਹਨਾਂ ਦਾ ਗ੍ਰਾਫ ਜਿਹੜਾ ਕਿ ਥੱਲੇ ਨੂੰ ਜਾ ਰਿਹਾ, ਤਾਂ ਫਿਰ ਇਸ ਕਰਕੇ ਪੰਜਾਬ ਦੇ ਅੰਦਰ ਸਰਕਾਰ ਬਣਾਉਣੀ ਅਕਾਲੀ ਦਲ ਦੇ ਲਈ ਬੜੀ ਹੀ ਮੁਸ਼ਕਲ ਹੈ। ਔਰ ਸਭ ਤੋਂ ਵੱਡਾ ਮੁੱਦਾ ਜਿਹੜਾ ਅੱਜ ਕੱਲ੍ਹ ਛੇੜਿਆ ਨਾ, ਉਹ ਡਾਇਨਾਸੌਰ ਨੂੰ ਲੈ ਕੇ ਹੈ। ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੱਕੋ ਹੀ ਖਬਰ ਚੱਲ ਰਹੀ ਹੈ, ਕਹਿੰਦੇ ਜੀ ਡਾਇਨਾਸੌਰ ਆ ਗਈ ਹੈ ਜੀ, ਕੋਈ ਕਹਿੰਦਾ ਜੀ ਹਵਾ ਕੱਢ ਦਿੱਤੀ ਹੈ, ਕੋਈ ਕਹਿੰਦਾ ਡਾਇਨਾਸੌਰ ਦੀ ਪੂਛ ਹੀ ਪੱਟ ਦਿੱਤੀ ਹੈ। ਇਹ ਜਿਹੜੇ ਮਾਮਲੇ ਆ ਨਾ, ਦਰਅਸਲ ਦੇ ਵਿੱਚ ਪੰਜਾਬ ਦਾ ਇਹ ਮੁੱਦਾ ਨਹੀਂ ਹੈ। ਇਹ ਜਾਨਵਰਾਂ ਨੂੰ ਲੈ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ, ਗਿਫਟਾਂ ਦੇ ਵਿੱਚ ਡਾਇਨਾਸੌਰ ਦੇਣੇ, ਇਹ ਪੰਜਾਬ ਦੇ ਮੁੱਦੇ ਨਹੀਂ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਤਾਂ ਇਹ ਸਮਝ ਲੈਣਾ ਚਾਹੀਦਾ ਕਿ ਸਾਡੇ ਜਿਹੜੇ ਰਾਜਨੇਤਾ ਨੇ, ਚਾਹੇ ਜੋ ਵੀ ਹੈ, ਉਹ ਅੱਜ ਕੱਲ੍ਹ ਮਜ਼ਾਕੋ ਮਜ਼ਾਕ ਚੱਲ ਰਹੇ ਨੇ, ਇੱਕ ਬੱਚਿਆਂ ਵਾਲੀ ਖੇਡ ਦੇ ਵਿੱਚ ਪੈ ਗਏ ਨੇ, ਉਹ ਤਾਂ ਖੇਡ ਰਹੇ ਨੇ। ਇਹ ਪਿਸ ਕੌਣ ਰਿਹਾ ਵਿਚਾਲੇ? ਪੰਜਾਬ। ਕੱਲੇ ਪੰਜਾਬ ਨੂੰ ਲੁੱਟਣ ਦੀ ਇੱਕ ਬਾਜੀ ਲਾ ਰਹੇ ਨੇ। ਉਹ ਕਹਿੰਦਾ ਸਾਡੀ ਸਰਕਾਰ ਆ ਜੇ, ਉਹ ਕਹਿੰਦਾ ਸਾਡੀ ਆ ਜੇ, ਪਰ ਇਹਦੇ ਵਿੱਚ ਕੱਲਾ ਪੰਜਾਬ ਲੁੱਟਿਆ ਜਾ ਰਿਹਾ, ਜਿਹਦੀ ਕਿ 80% ਨੌਜਵਾਨੀ, ਮੈਂ ਜਿਵੇਂ ਅਕਸਰ ਕਹਿਣਾ ਹੁੰਦਾ, ਚਿੱਟੇ ਦੇ ਨਾਲ ਖਤਮ ਹੋਈ ਇਹਨਾਂ ਸਰਕਾਰਾਂ ਕਰਕੇ। ਤਾਂ ਇਹਨਾਂ ਗੱਲਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਜਿਹੜੇ ਕਿ CM Bhagwant ਮਾਨ ਦੇ ਬਾਰੇ ਕਹਿੰਦੇ ਸੀਗੇ ਕਿ ਅਗਰ ਸਭ ਤੋਂ ਜ਼ਿਆਦਾ ਸਰਕਾਰ ਦੇ ਵਿੱਚ ਆ ਕੇ ਮੇਲਾ ਲੁੱਟਿਆ ਹੈ ਤੇ CM Bhagwant ਮਾਨ ਨੇ ਲੁੱਟਿਆ, ਕਿਉਂਕਿ ਉਹਦਾ ਦੂਜਾ ਵਿਆਹ ਜੋ ਹੋ ਗਿਆ। ਤੇ ਹੁਣ ਜਿਹੜੀ ਕੁੜੀ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਉਹਦਾ ਇਹ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹਦੇ ਕ੍ਰਸ਼ ਹੈਗੇ ਆ, ਉਹਨੂੰ ਸੁੱਖਾ ਨਾ ਕਿਹਾ ਜਾਵੇ, ਐਂਕਰ ਨੂੰ ਇਹ ਕਹਿੰਦੀ ਹੈਗੀ ਹੈ। ਔਰ ਤੁਸੀਂ ਉਹਦੀਆਂ ਗੱਲਾਂ ਵੀ ਸੁਣੀਆਂ ਕਿ ਉਹਨੇ ਕਿਹਾ ਕਿ ਉਮਰ ਕੋਈ ਮੈਟਰ ਨਹੀਂ ਕਰਦੀ ਹੈਗੀ, ਪਰਸਨੈਲਿਟੀ ਕੋਈ ਮੈਟਰ ਨਹੀਂ ਕਰਦੀ ਹੈਗੀ, ਰੰਗ ਰੂਪ ਕੋਈ ਮੈਟਰ ਨਹੀਂ ਕਰਦਾ ਹੈਗਾ, ਰੁਪਿਆ ਪੈਸਾ। ਹਾਂ, ਬਸ ਜੇਹੜਾ ਸਾਹਮਣੇ ਵਾਲਾ ਬੰਦਾ ਹੈ, ਜਦੋਂ ਤੁਹਾਡਾ ਕ੍ਰਸ਼ ਹੋਵੇ ਤੇ ਆਲਮ ਇਹ ਹੁੰਦਾ ਹੈ ਕਿ ਬਸ ਉਸ ਤੋਂ ਬਾਅਦ ਕੁਛ ਨਜ਼ਰ ਨਹੀਂ ਆਉਂਦਾ ਹੈਗਾ, ਸਿਰਫ ਸਿਰਫ ਉਹੀ ਨਜ਼ਰ ਆਉਂਦਾ ਹੈਗਾ ਵਾ। ਇਸ ਵਾਸਤੇ ਇਸ ਤਰ੍ਹਾਂ ਦੇ ਕੋਈ ਵੀ ਸਵਾਲ ਜਿਹੜੇ ਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਉਹਨਾਂ ਕੋਲ ਨਾ ਪੁੱਛੇ ਜਾਣ ਕਿ ਉਹਨਾਂ ਦੀ ਤੇ ਇਸ ਕੁੜੀ ਦੀ ਉਮਰ ਦਾ ਜਿਹੜਾ ਗੈਪ ਹੈਗਾ ਵਾ, ਸਟੇਟਸ ਦਾ ਗੈਪ ਹੈ, ਰੁਪਏ ਪੈਸੇ ਦਾ ਗੈਪ ਹੈ, ਇਹ ਸਾਰੀਆਂ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ, ਇਹ ਕਹਿਣਾ ਸੀਗਾ ਉਸ ਕੁੜੀ ਦਾ। ਵੀਰੋ, ਤੁਹਾਨੂੰ ਇਹ ਖਬਰ ਕਿੰਜ ਦੀ ਲੱਗੀ? ਤੁਹਾਡਾ ਕੀ ਰੱਦੇ ਅਮਲ ਹੈ ਇਸ ਖਬਰ ਦੇ ਬਾਰੇ? ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।